ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਤੇ ਭੂਆ ਸਹੇਲੀਆਂ ਦੇ ਵਾਂਗੂ ਰਹਿੰਦੀਆਂ ਸੀ। ਜਦੋਂ ਮੈਂ 15 ਕੁ ਸਾਲ ਦੀ ਸੀ ਤਾਂ ਭੂਆ ਦਾ ਵਿਆਹ ਹੋ ਗਿਆ ਸੀ। ਭੂਆ ਵਿਆਹ ਕੇ ਆਪਣੇ ਘਰ ਚਲੀ ਗਈ ਸੀ ਤੇ ਮੈਂ ਇਕੱਲੀ ਰਹਿ ਗਈ ਸੀ। ਭੂਆ ਮੇਰਾ ਬਹੁਤ ਤੇਹ ਕਰਦੀ ਹੁੰਦੀ ਸੀ। ਮੇਰਾ ਵੀ ਭੂਆ ਬਿਨਾਂ ਦਿਲ ਨਹੀਂ ਲੱਗਦਾ ਸੀ। ਮੈਂ ਭੂਆ ਦੇ ਹੱਥਾਂ ਵਿੱਚ ਹੀ ਪਲੀ ਹੋਈ ਸੀ। ਭੂਆ ਮੈਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਲਵਲੀ, ਤੈਨੂੰ ਮੈਂ ਹਮੇਸ਼ਾ ਆਪਣੇ ਕੋਲ ਹੀ ਰੱਖ ਲਵਾਂ। ਜਦੋਂ ਮੇਰਾ ਵਿਆਹ ਹੋ ਗਿਆ, ਤੈਨੂੰ ਮੈਂ ਆਪਣੇ ਕੋਲ ਹੀ ਲੈ ਜਾਣਾ। ਮੈਂ ਕਹਿੰਦੀ ਸੀ ਕਿ ਠੀਕ ਆ ਭੂਆ, ਮੇਰਾ ਵੀ ਤੇਰੇ ਬਿਨਾਂ ਦਿਲ ਨਹੀਂ ਲੱਗਦਾ। ਮੈਂ ਭੂਆ ਦੇ ਨਾਲ ਹਰ ਤਰ੍ਹਾਂ ਦੀਆਂ ਗੱਲਾਂ ਕਰਦੀ ਸੀ। ਕਲਾਸ ਵਿੱਚ ਜਦੋਂ ਮੈਨੂੰ ਕੋਈ ਮੁੰਡਾ ਪਸੰਦ ਕਰਦਾ ਸੀ ਤਾਂ ਮੈਂ ਭੂਆ ਨੂੰ ਦੱਸਦੀ ਸੀ। ਭੂਆ ਮੇਰੀਆਂ ਸਾਰੀਆਂ ਗੱਲਾਂ ਘਰਦਿਆਂ ਤੋਂ ਲੁਕੋ ਕੇ ਹੀ ਰੱਖਦੀ ਹੁੰਦੀ ਸੀ। ਉਹ ਮੇਰੀ ਸਕੀ ਸਹੇਲੀ ਨਾਲੋਂ ਵੀ ਜ਼ਿਆਦਾ ਬਣ ਗਈ ਸੀ। ਭੂਆ ਦੀ ਉਮਰ ਵੀ ਇੰਨੀ ਨਹੀਂ ਸੀ। ਉਹਨਾਂ ਦੀ ਉਮਰ ਮੇਰੇ ਡੈਡੀ ਤੋਂ 12 ਕੁ ਸਾਲ ਛੋਟੀ ਹੀ ਸੀ। ਮੇਰਾ ਡੈਡੀ ਵੱਡੀ ਭੂਆ ਤੋਂ ਛੋਟਾ ਸੀ। ਭੂਆ ਤਾਂ ਲੱਗਦੀ ਨਹੀਂ ਸੀ ਕਿ ਡੈਡੀ ਹੁਣਾਂ ਦੀ ਭੈਣ ਹੋਊਗੀ, ਉਹ ਤਾਂ ਕੁੜੀਆਂ ਵਰਗੀ ਸੀ। ਭੂਆ ਦੇ ਵਿਆਹ ਨੂੰ 3 ਸਾਲ ਹੋ ਗਏ ਸੀ। ਭੂਆ ਦੇ ਇੱਕ ਮੁੰਡਾ ਵੀ ਹੋ ਗਿਆ ਸੀ ਤੇ ਫੁੱਫੜ ਵੀ ਬਾਹਰਲੇ ਦੇਸ਼ ਚਲਾ ਗਿਆ ਸੀ। ਮੈਂ ਭੂਆ ਕੋਲ ਰਹਿਣ ਲਈ ਗਈ ਸੀ। ਉਦੋਂ ਮੈਂ ਪਲੱਸ 2 ਵਿੱਚ ਹੋਈ ਸੀ ਤੇ ਮੈਂ ਪਹਿਲਾਂ ਹੀ ਭੂਆ ਕੋਲ ਕੁਝ ਦਿਨ ਰਹਿਣ ਲਈ ਚਲੀ ਗਈ ਸੀ। ਭੂਆ ਮੈਨੂੰ ਕਹਿੰਦੀ ਸੀ ਕਿ ਲਵਲੀ, ਮੇਰੇ ਕੋਲ ਆ ਜਾ, ਤੇਰਾ ਫੁੱਫੜ ਤਾਂ ਚਲਾ ਗਿਆ ਤੇ ਮੇਰਾ ਦਿਲ ਨਹੀਂ ਲੱਗਦਾ। ਮੈਂ ਭੂਆ ਦੇ ਕੋਲ ਚਲੀ ਗਈ ਸੀ। ਭੂਆ ਮੈਨੂੰ ਕਹਿੰਦੀ ਸੀ ਕਿ ਲਵਲੀ, ਤੂੰ ਪਲੱਸ 2 ਇੱਥੇ ਹੀ ਕਰ ਲੈ, ਮੈਂ ਤੇਰੀ ਐਡਮਿਸ਼ਨ ਪਿੰਡ ਦੇ ਸਕੂਲ ਵਿੱਚ ਕਰਵਾ ਦੇਵਾਂਗੀ। ਭੂਆ ਦੀ ਸੱਸ ਭੂਆ ਨੂੰ ਪੇਕਿਆਂ ਘਰ ਆਉਣ ਹੀ ਨਹੀਂ ਦਿੰਦੀ ਸੀ, ਬੜੀ ਕੁਪੱਤੀ ਸੀ। ਉਹ ਕਹਿੰਦੀ ਸੀ ਕਿ ਅਸੀਂ ਨੂੰਹਾਂ ਪੇਕੇ ਘਰ ਛੱਡਣ ਲਈ ਨਹੀਂ ਲਿਆਂਦੀਆਂ, ਆਪਣੇ ਘਰ ਸਾਂਭੋ। ਭੂਆ ਨਾਲ ਉਹ ਬਹੁਤ ਲੜਦੀ ਹੁੰਦੀ ਸੀ। ਫੁੱਫੜ ਤਾਂ ਜਿਵੇਂ ਰੱਬ ਸੀ, ਇੰਨਾ ਸਾਊ ਸੀ ਕਿ ਕਦੀ ਕਿਸੇ ਨੂੰ ਖਿਝ ਕੇ ਨਹੀਂ ਬੋਲਦਾ ਸੀ ਤੇ ਭੂਆ ਦੀ ਸੱਸ ਸਾਰਿਆਂ ਦੀ ਕਸਰ ਕੱਢ ਲੈਂਦੀ ਸੀ। ਫੁੱਫੜ ਵੀ ਬਾਹਰ ਚਲਾ ਗਿਆ। ਭੂਆ ਦਾ ਇਕੱਲੀ ਦਾ ਦਿਲ ਨਹੀਂ ਲੱਗਦਾ ਸੀ। ਸੱਸ ਨਾਲ ਉਹਦੀ ਬਣਦੀ ਨਹੀਂ ਸੀ। ਇਸੇ ਕਰਕੇ ਮੈਨੂੰ ਉੱਥੇ ਜਾਣਾ ਪਿਆ। ਮੇਰੇ ਘਰਦਿਆਂ ਨੇ ਭੂਆ ਦਾ ਮਾਹੌਲ ਦੇਖ ਕੇ ਮੈਨੂੰ ਭੂਆ ਕੋਲ ਭੇਜ ਦਿੱਤਾ ਸੀ ਤੇ ਭੂਆ ਕੋਲ ਹੀ ਮੈਂ ਰਹਿੰਦੀ ਸੀ। ਉੱਥੇ ਮੈਨੂੰ ਇੱਕ ਮੁੰਡਾ ਪਸੰਦ ਆ ਗਿਆ। ਮੈਂ ਸਕੂਲ ਜਾਂਦੀ ਸੀ, ਪਰ ਸਕੂਲ ਵਿੱਚੋਂ ਮੈਨੂੰ ਕੋਈ ਮੁੰਡਾ ਪਸੰਦ ਨਹੀਂ ਸੀ। ਮੈਂ ਸੋਹਣੀ ਸੀ ਤੇ ਗੋਲ ਮਟੋਲ ਜਿਹਾ ਸਰੀਰ ਸੀ, ਨਾ ਜ਼ਿਆਦਾ ਮੋਟੀ ਸੀ ਤੇ ਨਾ ਹੀ ਪਤਲੀ ਸੀ। ਕਲਾਸ ਵਿੱਚ ਤਾਂ ਕਾਫੀ ਮੁੰਡੇ ਮੈਨੂੰ ਪਸੰਦ ਕਰਦੇ ਸੀ, ਪਰ ਮੈਂ ਕਿਸੇ ਨਾਲ ਗੱਲ ਨਹੀਂ ਕਰਦੀ ਸੀ, ਕਿਉਂਕਿ ਮੈਂ ਤਾਂ ਬੇਗਾਨੀ ਥਾਂ 'ਤੇ ਆਈ ਹੋਈ ਸੀ। ਮੈਂ ਸ਼ਰਮ ਮੰਨਦੀ ਸੀ, ਪਰ ਪਤਾ ਨਹੀਂ ਕਿੱਦਾਂ ਭੂਆ ਦੇ ਪਿੰਡ ਦਾ ਇੱਕ ਮੁੰਡਾ ਮੈਨੂੰ ਪਸੰਦ ਕਰਦਾ ਸੀ ਤੇ ਉਹ ਮੈਨੂੰ ਰੋਜ਼ ਪ੍ਰਪੋਜ਼ ਕਰਦਾ ਸੀ। ਮੈਂ ਇੱਕ ਦੋ ਵਾਰ ਉਹਨੂੰ ਨਾਂਹ ਕਰ ਦਿੱਤੀ ਤੇ ਫਿਰ ਮੈਂ ਭੂਆ ਨੂੰ ਦੱਸਿਆ। ਭੂਆ ਕਹਿਣ ਲੱਗੀ ਕਿ ਚੱਲ ਵਿਆਹ ਨਾ ਕਰਵਾਈਂ, ਟਾਈਮ ਪਾਸ ਕਰ ਲਾ। ਅੱਜ ਕੱਲ੍ਹ ਕੁੜੀਆਂ ਵਿੱਚ ਇਹ ਸਭ ਕੁਝ ਤਾਂ ਚੱਲਦਾ ਹੀ ਆ ਤੇ ਆਪਣੀ ਇੱਜ਼ਤ ਨੂੰ ਤੂੰ ਸਾਂਭ ਕੇ ਰੱਖੀਂ। ਮੈਂ ਉਸ ਮੁੰਡੇ ਨਾਲ ਗੱਲ ਕਰ ਲਈ। ਉਹਦਾ ਨਾਮ ਜੀਤਾ ਸੀ। ਮੈਂ ਜੀਤੇ ਨਾਲ ਭੂਆ ਦੇ ਫੋਨ ਤੋਂ ਹੀ ਗੱਲ ਕਰਦੀ ਹੁੰਦੀ ਸੀ ਤੇ ਜੀਤੇ ਨਾਲ ਮੇਰਾ ਦਿਲੋਂ ਪਿਆਰ ਹੋ ਗਿਆ ਸੀ।
ਭੂਆ ਵੀ ਕਿਸੇ ਮੁੰਡੇ ਨਾਲ ਫੋਨ ਤੇ ਗੱਲ ਕਰਦੀ ਸੀ। ਮੈਨੂੰ ਭੂਆ ਦੇ ਬਾਰੇ ਜ਼ਿਆਦਾ ਪਤਾ ਨਹੀਂ ਸੀ, ਪਰ ਮੈਨੂੰ ਇੰਨਾ ਪਤਾ ਸੀ ਕਿ ਭੂਆ ਵੀ ਕਿਸੇ ਮੁੰਡੇ ਨਾਲ ਗੱਲ ਕਰਦੀ ਆ। ਫੁੱਫੜ ਤਾਂ ਬਾਹਰ ਸੀ। ਉਹ ਕਹਿੰਦੀ ਸੀ ਕਿ ਮੇਰਾ ਤੇਰੇ ਫੁੱਫੜ ਬਿਨਾਂ ਦਿਲ ਨਹੀਂ ਲੱਗਦਾ। ਮੈਂ ਤੇ ਭੂਆ ਫੋਨ ਤੇ ਗੱਲ ਕਰਦੀਆਂ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਭੂਆ ਕਿਹੜੇ ਮੁੰਡੇ ਨਾਲ ਗੱਲ ਕਰਦੀ ਆ। ਮੈਂ ਤਾਂ ਭੂਆ ਨੂੰ ਆਪਣਾ ਬੁਆਏਫਰੈਂਡ ਦਿਖਾਇਆ ਵੀ ਨਹੀਂ ਸੀ। ਭੂਆ ਕਹਿੰਦੀ ਸੀ ਕਿ ਮੈਨੂੰ ਤੇਰੇ ਫੁੱਫੜ ਦੀ ਆਦਤ ਪੈ ਗਈ ਆ, ਉਹਦੇ ਬਿਨਾਂ ਮੇਰੇ ਤੋਂ ਰਹਿ ਨਹੀਂ ਹੁੰਦਾ। ਮੈਂ ਭੂਆ ਨੂੰ ਕਹਿੰਦੀ ਸੀ ਕਿ ਭੂਆ, ਤੇਰੀ ਸੱਸ ਬੜੀ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਦੀ ਆ। ਭੂਆ ਕਹਿੰਦੀ ਸੀ ਕਿ ਕੋਈ ਗੱਲ ਨਹੀਂ, ਇਹਦਾ ਤਾਂ ਕੰਮ ਹੀ ਇਹੀ ਆ ਕਿ ਐਵੇਂ ਲੜਾਈ ਲੈਣ ਨੂੰ ਫਿਰਦੀ ਰਹਿੰਦੀ ਆ। ਬਸ ਫਿਰ ਕੀ ਸੀ, ਭੂਆ ਨੇ ਮੈਨੂੰ ਮਾੜਾ ਜਿਹਾ ਕਿਹਾ ਤੇ ਮੈਂ ਭੂਆ ਦੀ ਸੱਸ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ ਸੀ। ਮੈਂ ਜੀਤੇ ਨਾਲ ਰੰਗ ਰਲੀਆਂ ਮਨਾਉਂਦੀ ਸੀ। ਮੈਂ ਜੀਤੇ ਨਾਲ ਫੋਨ ਤੇ ਗੱਲ ਕਰਦੀ ਸੀ ਤੇ ਭੂਆ ਵੀ ਆਪਣੇ ਬੁਆਏਫਰੈਂਡ ਨਾਲ ਗੱਲ ਕਰਦੀ ਹੁੰਦੀ ਸੀ। ਜਦੋਂ ਮੈਂ ਗੱਲ ਕਰਦੀ ਸੀ, ਉਦੋਂ ਭੂਆ ਨਹੀਂ ਗੱਲ ਕਰਦੀ ਸੀ ਤੇ ਜਦੋਂ ਭੂਆ ਗੱਲ ਕਰਦੀ ਸੀ, ਉਦੋਂ ਮੈਂ ਨਹੀਂ ਗੱਲ ਕਰਦੀ ਸੀ। ਇੱਦਾਂ ਵੀ ਨਹੀਂ ਸੀ ਕਿ ਅਸੀਂ ਇੱਕ ਦੂਜੇ ਦੀ ਰਾਖੀ ਰੱਖਦੀਆਂ ਹੋਈਏ, ਜਦ ਕਿ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਵੀ ਨਹੀਂ ਸੀ ਤੇ ਨਾ ਹੀ ਕੋਈ ਕਹਿਣ ਟੋਕਣ ਵਾਲਾ ਸੀ। ਭੂਆ ਦਾ ਸਹੁਰਾ ਤਾਂ ਕੰਨਾਂ ਤੋਂ ਬੋਲਾ ਸੀ ਤੇ ਭੂਆ ਦੀ ਸੱਸ ਬੜੀ ਤੇਜ਼ ਸੀ। ਉਹਨੂੰ ਅਸੀਂ ਪਤਾ ਹੀ ਨਹੀਂ ਲੱਗਣ ਦਿੱਤਾ ਸੀ। ਇੱਦਾਂ ਹੀ ਇੱਕ ਦਿਨ ਜੀਤਾ ਮੈਨੂੰ ਕਹਿਣ ਲੱਗਾ ਕਿ ਲਵਲੀ, ਮੈਂ ਤੈਨੂੰ ਮਿਲਣਾ ਚਾਹੁੰਦਾ। ਮੇਰਾ ਉਹਨੂੰ ਮਿਲਣ ਨੂੰ ਬਿਲਕੁਲ ਦਿਲ ਵੀ ਨਹੀਂ ਕਰਦਾ ਸੀ। ਮੈਂ ਉਹਨੂੰ ਮਨ੍ਹਾ ਕਰ ਦਿੱਤਾ। ਮੈਨੂੰ ਕਹਿੰਦਾ ਕਿ ਮੈਂ ਤੈਨੂੰ ਮਿਲਣ ਆਉਣਾ। ਮੈਂ ਉਹਨੂੰ ਕਿਹਾ ਕਿ ਮੇਰੇ ਕੋਲ ਨਹੀਂ ਮਿਲ ਹੋਣਾ, ਭੂਆ ਦੀ ਸੱਸ ਬੜੀ ਕਪੱਤੀ ਆ। ਜੀਤੇ ਨੇ ਬੜੀ ਜਿੱਦ ਕੀਤੀ ਤੇ ਰਾਤ ਨੂੰ ਘਰ ਦੇ ਬਾਹਰ ਆ ਕੇ ਖੜ੍ਹਾ ਹੋ ਗਿਆ। ਮੈਂ ਭੂਆ ਨੂੰ ਦੱਸਿਆ ਤੇ ਭੂਆ ਕਹਿੰਦੀ ਕੋਈ ਗੱਲ ਨਹੀਂ, ਤੂੰ ਮਿਲ ਆ, ਪਰ ਉੱਦਾਂ ਦਾ ਕੁਝ ਵੀ ਨਾ ਕਰੀਂ। ਹੁਣ ਤਾਂ ਬੀਬੀ ਵੀ ਦੂਜੇ ਕਮਰੇ ਵਿੱਚ ਸੌ ਗਈ ਆ, ਆਪਾਂ ਉਹਨੂੰ ਬਾਹਰੋਂ ਦਰਵਾਜ਼ਾ ਬੰਦ ਕਰ ਦਿੰਦੇ ਹਾਂ। ਭੂਆ ਨੇ ਬੀਬੀ ਨੂੰ ਦਰਵਾਜ਼ਾ ਲਾਇਆ ਤੇ ਮੈਂ ਜੀਤੇ ਨੂੰ ਅੰਦਰ ਆਉਣ ਨੂੰ ਕਿਹਾ। ਭੂਆ ਕਹਿੰਦੀ ਕਿ ਜਾ ਗੇਟ ਖੋਲ੍ਹ ਦੇ। ਮੈਂ ਹੌਲੀ ਜਿਹੀ ਗੇਟ ਖੋਲ੍ਹਿਆ ਤਾਂ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਭੂਆ ਨੇ ਬਾਹਰ ਦੇ ਵਿਹੜੇ ਦੀ ਲਾਈਟ ਵੀ ਬੰਦ ਕਰ ਦਿੱਤੀ। ਜਦੋਂ ਮੈਂ ਤੇ ਜੀਤਾ ਘਰ ਦੇ ਅੰਦਰ ਆਏ ਤਾਂ ਭੂਆ ਸਾਨੂੰ ਦੇਖ ਕੇ ਹੈਰਾਨ ਹੀ ਰਹਿ ਗਈ। ਕਹਿੰਦੀ, ਲਵਲੀ, ਤੂੰ ਇਸ ਮੁੰਡੇ ਨੂੰ ਪਿਆਰ ਕਰਦੀ ਐ? ਮੈਂ ਕਿਹਾ, ਹਾਂ ਭੂਆ, ਇਹ ਜੀਤਾ। ਭੂਆ ਕਹਿਣ ਲੱਗਾ ਕਿ ਇਹ ਤਾਂ ਮੇਰੇ ਨਾਲ ਵੀ ਗੱਲ ਕਰਦਾ, ਇਹ ਤਾਂ ਮੈਨੂੰ ਪਿਆਰ ਕਰਦਾ। ਮੈਂ ਹੈਰਾਨ ਸੀ ਕਿ ਇਹ ਕੀ ਹੋ ਗਿਆ। ਜੀਤਾ ਕਹਿਣ ਲੱਗਾ ਕਿ ਨਹੀਂ ਨਹੀਂ, ਤੇਰੀ ਭੂਆ ਤੈਨੂੰ ਝੂਠ ਬੋਲਦੀ ਆ। ਲਵਲੀ, ਮੈਂ ਤੈਨੂੰ ਹੀ ਪਿਆਰ ਕਰਦਾ, ਤੇਰੀ ਭੂਆ ਤੈਨੂੰ ਝੂਠ ਬੋਲਦੀ ਆ। ਭੂਆ ਕਹਿਣ ਲੱਗੀ ਕਿ ਨਹੀਂ ਲਵਲੀ, ਤੈਨੂੰ ਮੇਰੇ ਤੇ ਯਕੀਨ ਆ ਨਾ, ਮੇਰੀ ਵੀ ਕਿਸੇ ਮੁੰਡੇ ਨਾਲ ਗੱਲ ਤਾਂ ਹੈਗੀ ਆ, ਤੈਨੂੰ ਵੀ ਪਤਾ ਸੀ, ਪਰ ਇਹ ਉਹੀ ਮੁੰਡਾ ਤੇ ਨੰਬਰ ਵੇਖ ਲੈ। ਮੈਂ ਭੂਆ ਨੂੰ ਕਿਹਾ ਕਿ ਭੂਆ ਚੱਲ ਮੈਨੂੰ ਆਪਣੇ ਫੋਨ ਵਿੱਚੋਂ ਨੰਬਰ ਵਿਖਾ। ਮੈਂ ਤਾਂ ਅੱਜ ਤੱਕ ਇਹ ਨੋਟ ਵੀ ਨਹੀਂ ਕੀਤਾ ਸੀ ਕਿ ਭੂਆ ਕਿਸੇ ਮੁੰਡੇ ਨਾਲ ਗੱਲ ਕਰਦੀ ਆ। ਜਦੋਂ ਮੈਂ ਵੇਖਿਆ ਤਾਂ ਇਹ ਜੀਤੇ ਦਾ ਹੀ ਨੰਬਰ ਸੀ। ਮੈਂ ਹੈਰਾਨ ਰਹਿ ਗਈ। ਮੈਂ ਜੀਤੇ ਦੇ ਮੂੰਹ ਤੇ ਜ਼ੋਰ ਨਾਲ ਥੱਪੜ ਮਾਰਿਆ। ਉਹਨੇ ਮੈਨੂੰ ਘੁੱਟ ਕੇ ਗਲੇ ਲਾ ਕੇ ਕਹਿਣ ਲੱਗਾ ਕਿ ਨਹੀਂ ਲਵਲੀ, ਮੈਂ ਤਾਂ ਤੇਰੇ ਨਾਲ ਹੀ ਗੱਲ ਕਰਦਾ। ਤੇਰੀ ਭੂਆ ਨੇ ਤੇਰੇ ਫੋਨ 'ਚੋਂ ਨੰਬਰ ਕੱਢ ਕੇ ਹੀ ਮੈਨੂੰ ਫੋਨ ਕੀਤਾ ਹੋਊਗਾ ਜਾਂ ਵੈਸੇ ਹੀ ਫੋਨ ਵਿੱਚ ਸੇਵ ਕਰ ਲਿਆ ਹੋਊਗਾ। ਮੈਂ ਤੈਨੂੰ ਹੀ ਪਿਆਰ ਕਰਦਾ, ਮੈਂ ਤੇਰੀ ਭੂਆ ਨਾਲ ਗੱਲ ਨਹੀਂ ਕਰਦਾ। ਮੈਂ ਹੈਰਾਨ ਸੀ। ਭੂਆ ਕਹਿਣ ਲੱਗੀ ਕਿ ਲਵਲੀ, ਤੂੰ ਇਸ ਧੋਖੇਬਾਜ਼ ਨਾਲ ਗੱਲ ਕਰਨੀ ਬੰਦ ਕਰ ਦੇ ਤੇ ਇਹਨੂੰ ਹੁਣ ਘਰੋਂ ਕੱਢ ਦੇ। ਇਹ ਮੇਰੇ ਨਾਲ ਵੀ ਗੱਲ ਕਰਦਾ। ਤੈਨੂੰ ਪਤਾ, ਤੇਰੇ ਫੁੱਫੜ ਦੇ ਘਰੋਂ ਜਾਣ ਤੋਂ ਬਾਅਦ ਮੇਰਾ ਦਿਲ ਨਹੀਂ ਲੱਗਦਾ ਸੀ ਤੇ ਇਹਨੇ ਮੈਨੂੰ ਪਹਿਲੀ ਵਾਰ ਪ੍ਰਪੋਜ਼ ਕੀਤਾ ਤੇ ਮੈਂ ਇਹਦੇ ਨਾਲ ਗੱਲ ਕਰਨ ਲੱਗ ਪਈ ਸੀ। ਮੈਂ ਭੂਆ ਦੇ ਮੂੰਹੋਂ ਇੰਨੀ ਗੱਲ ਸੁਣੀ ਤਾਂ ਮੇਰੇ ਹੋਸ਼ ਉੱਡ ਗਏ ਸੀ। ਮੈਂ ਕਦੀ ਭੂਆ ਦੇ ਮੂੰਹ ਵੱਲ ਵੇਖਦੀ ਸੀ ਤੇ ਕਦੀ ਜੀਤੇ ਦੇ ਮੂੰਹ ਵੱਲ ਵੇਖਦੀ ਸੀ। ਮੈਂ ਜੀਤੇ ਨੂੰ ਪੁੱਛਿਆ ਕਿ ਸੱਚ ਆ, ਤਾਂ ਉਹਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਂ ਤਾਂ ਹੈਰਾਨ ਹੋ ਗਈ ਸੀ। ਫਿਰ ਸਾਨੂੰ ਦੋਹਾਂ ਨੂੰ ਬਿਠਾ ਕੇ ਕਹਿਣ ਲੱਗਾ ਕਿ ਲਵਲੀ, ਮੈਨੂੰ ਨਹੀਂ ਪਤਾ ਸੀ ਕਿ ਤੇਰੀ ਇਹੀ ਭੂਆ। ਮੈਂ ਤਾਂ ਇਹਨੂੰ ਪਸੰਦ ਕੀਤਾ ਤੇ ਇਹਨੂੰ ਪ੍ਰਪੋਜ਼ ਕਰ ਦਿੱਤਾ ਸੀ ਤੇ ਉੱਪਰੋਂ ਮੈਂ ਤੈਨੂੰ ਵੀ ਪਸੰਦ ਕੀਤਾ ਤੇ ਤੈਨੂੰ ਵੀ ਪ੍ਰਪੋਜ਼ ਕਰ ਦਿੱਤਾ। ਮੇਰੀ ਇਹ ਗਲਤੀ ਹੈ ਕਿ ਮੈਂ ਮੰਨਦਾ, ਪਰ ਹੁਣ ਮੈਂ ਤੁਹਾਨੂੰ ਪਿਆਰ ਕਰਦਾ। ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਨੂੰ ਛੱਡਾਂ। ਭੂਆ ਕਹਿਣ ਲੱਗੀ ਕਿ ਆਪਣੀ ਹਵਸ ਨੂੰ ਸਿਰਫ ਮੇਰੇ ਨਾਲ ਹੀ ਮਿਟਾਈਂ, ਮੇਰੀ ਭਤੀਜੀ ਨਾਲ ਇਹੋ ਜਿਹਾ ਕੁਝ ਨਹੀਂ ਕਰਨਾ। ਮੈਂ ਹੈਰਾਨ ਸੀ। ਮੈਂ ਰੋਣ ਲੱਗ ਪਈ ਸੀ ਤੇ ਆਪਣੇ ਕਮਰੇ ਵਿੱਚ ਜਾ ਕੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਮੇਰੀ ਭੂਆ ਕਹਿਣ ਲੱਗੀ ਕਿ ਜੀਤੇ, ਤੂੰ ਚਲਾ ਜਾ, ਹੁਣ ਲਵਲੀ ਨੇ ਤੇਰੀ ਕਦੀ ਨਹੀਂ ਹੋਣਾ। ਉਹ ਕਹਿਣ ਲੱਗਾ ਕਿ ਨਹੀਂ ਅਮਨ, ਮੈਂ ਤੇਰੇ ਨਾਲ ਗੱਲ ਕਰਨੀ ਬੰਦ ਕਰ ਦੇਊਂਗਾ। ਮੈਂ ਲਵਲੀ ਨਾਲ ਵਿਆਹ ਵੀ ਕਰਵਾ ਲਊਂਗਾ। ਮੈਂ ਉਹਦੇ ਨਾਲ ਹੀ ਆਪਣੀ ਜ਼ਿੰਦਗੀ ਗੁਜ਼ਾਰ ਲਊਂਗਾ। ਮੈਂ ਉਹਨੂੰ ਬਹੁਤ ਖੁਸ਼ ਰੱਖੂੰਗਾ। ਭੂਆ ਕਹਿਣ ਲੱਗੀ ਕਿ ਤੇਰੇ ਵਰਗੇ ਧੋਖੇਬਾਜ਼ ਦੇ ਹੱਥ ਵਿੱਚ ਮੈਂ ਕਦੀ ਵੀ ਆਪਣੀ ਭਤੀਜੀ ਨੂੰ ਨਹੀਂ ਦੇਊਂਗੀ। ਤੇਰੇ ਵਰਗੇ ਧੋਖੇਬਾਜ਼ ਨੇ ਤਾਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਆ। ਚੱਲ ਮੰਨਿਆ, ਹਰ ਕਿਸੇ ਔਰਤ ਦੇ ਮਨ ਵਿੱਚ ਇਹ ਲਾਲਸਾ ਹੁੰਦੀ ਆ ਕਿ ਉਹਦਾ ਵੀ ਕੋਈ ਬੁਆਏਫਰੈਂਡ ਹੋਵੇ ਤੇ ਉਹਨੂੰ ਪਿਆਰ ਕਰਦਾ ਹੋਵੇ, ਪਰ ਤੇਰੇ ਵਾਂਗੂ ਧੋਖੇ ਵਿੱਚ ਰੱਖਣ ਵਾਲੇ ਮੁੰਡਿਆਂ ਨੇ ਤਾਂ ਕੁੜੀਆਂ ਦੇ ਯਕੀਨ ਹੀ ਤੋੜ ਦਿੱਤੇ ਆ। ਲਵਲੀ ਆਪਣੇ ਇਰਾਦਿਆਂ ਦੀ ਪੱਕੀ ਆ, ਉਹਨੇ ਕਦੀ ਵੀ ਹੁਣ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਤੇ ਨਾ ਹੀ ਤੇਰੇ ਨਾਲ ਗੱਲ ਕਰਨੀ ਆ। ਇਸ ਲਈ ਮੇਰੇ ਵੱਲੋਂ ਵੀ ਤੈਨੂੰ ਜਵਾਬ ਆ। ਮੈਂ ਤੇਰਾ ਹੁਣੇ ਨੰਬਰ ਬਲੌਕ ਵਿੱਚ ਪਾ ਦੇਊਂਗੀ ਤੇ ਹੁਣ ਤੂੰ ਸਾਡੇ ਘਰੋਂ ਚਲਾ ਜਾ। ਜੋ ਹੋ ਗਿਆ ਬਸ ਠੀਕ ਆ। ਮੈਨੂੰ ਜੇ ਪਤਾ ਹੁੰਦਾ ਕਿ ਤੂੰ ਮੈਨੂੰ ਤੇ ਮੇਰੀ ਭਤੀਜੀ ਦੋਹਾਂ ਨੂੰ ਹੀ ਆਪਣੇ ਜਾਲ ਵਿੱਚ ਫਸਾਇਆ ਹੋਇਆ, ਤਾਂ ਮੈਂ ਕਦੀ ਵੀ ਤੈਨੂੰ ਆਪਣੇ ਘਰ ਤਾਂ ਕੀ ਆਪਣੀ ਭਤੀਜੀ ਦੇ ਕੋਲ ਵੀ ਨਾ ਹੋਣ ਦਿੰਦੀ। ਮੇਰੀ ਫੁੱਲਾਂ ਵਰਗੀ ਭਤੀਜੀ ਆ, ਉਹਦੀ ਅੱਜ ਤੱਕ ਕਿਸੇ ਨਾਲ ਕੋਈ ਗੱਲ ਨਹੀਂ ਸੀ, ਪਰ ਸ਼ਾਇਦ ਉਹਨੂੰ ਤੂੰ ਪਸੰਦ ਆ ਗਿਆ ਸੀ, ਇਸ ਲਈ ਉਹਨੇ ਤੇਰੇ ਨਾਲ ਗੱਲ ਕੀਤੀ ਤੇ ਤੂੰ ਉਹਨੂੰ ਇਹ ਨਤੀਜਾ ਦਿੱਤਾ। ਜੀਤਾ ਕਹਿਣ ਲੱਗਾ ਕਿ ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਦੋਵੇਂ ਹੀ ਇਕੱਠੀਆਂ ਰਹਿੰਦੀਆਂ।
ਭੂਆ ਕਹਿਣ ਲੱਗੀ ਕਿ ਸਾਡਾ ਬਚਪਨ ਦਾ ਪਿਆਰ ਆ, ਅਸੀਂ ਭੂਆ ਭਤੀਜੀ ਘੱਟ ਤੇ ਸਹੇਲੀਆਂ ਜ਼ਿਆਦਾ। ਭੂਆ ਨੇ ਕਿਸੇ ਨਾ ਕਿਸੇ ਤਰੀਕੇ ਜੀਤੇ ਨੂੰ ਘਰੋਂ ਬਾਹਰ ਭੇਜ ਦਿੱਤਾ ਸੀ। ਰਾਤ ਦੇ 12 ਵੱਜ ਗਏ ਸੀ ਤੇ ਮੈਂ ਆਪਣੇ ਕਮਰੇ ਵਿੱਚ ਬੈਠੀ ਰੋਈ ਜਾਂਦੀ ਸੀ। ਭੂਆ ਮੇਰੇ ਕੋਲ ਆਈ ਤੇ ਕਹਿਣ ਲੱਗੀ ਕਿ ਲਵਲੀ, ਹੁਣ ਰੋਣ ਦਾ ਕੋਈ ਫਾਇਦਾ ਨਹੀਂ, ਉਸ ਬੰਦੇ ਨੂੰ ਆਪਣੇ ਦਿਲ ਵਿੱਚੋਂ ਕੱਢ ਦੇ। ਮੇਰੀ ਵੀ ਇਹ ਗਲਤੀ ਆ ਕਿ ਮੈਂ ਵੀ ਆਪਣੇ ਘਰ ਵਾਲੇ ਦੇ ਬਾਹਰ ਜਾਣ ਦਾ ਗਲਤ ਫਾਇਦਾ ਚੁੱਕਿਆ, ਜਿਹਦੇ ਨਾਲ ਤੇਰੀ ਇੱਜ਼ਤ ਨੂੰ ਵੀ ਖਤਰਾ ਹੋ ਸਕਦਾ ਸੀ। ਪਰ ਚੰਗਾ ਹੋਇਆ ਕਿ ਸਹੀ ਟਾਈਮ ਤੇ ਆਪਾਂ ਨੂੰ ਜੀਤੇ ਦੀ ਅਸਲੀਅਤ ਪਤਾ ਲੱਗ ਗਈ। ਜੇ ਆਪਾਂ ਨੂੰ ਨਾ ਪਤਾ ਹੁੰਦਾ ਤਾਂ ਤੂੰ ਕਿਤੇ ਹੋਰ ਮਿਲ ਲੈਂਦੀ ਤਾਂ ਤੇਰੀ ਇੱਜ਼ਤ ਬਰਬਾਦ ਹੋ ਜਾਣੀ ਸੀ। ਇੱਧਰ ਜੀਤਾ ਮੇਰੇ ਨਾਲ ਵੀ ਮਜ਼ੇ ਲੈਂਦਾ ਸੀ, ਮੈਨੂੰ ਆਪਣੀ ਜਾਨ ਸਭ ਕੁਝ ਦੱਸਦਾ ਸੀ ਤੇ ਦੂਜੇ ਪਾਸੇ ਉਹ ਤੈਨੂੰ ਆਪਣੇ ਜਾਲ ਵਿੱਚ ਫਸਾ ਕੇ ਤੇਰੇ ਨਾਲ ਆਪਣੀ ਹਵਸ ਮਿਟਾਉਣੀ ਚਾਹੁੰਦਾ ਸੀ। ਮੈਨੂੰ ਸਭ ਸਮਝ ਆਉਂਦਾ ਕਿ ਜੀਤਾ ਕਦੀ ਵੀ ਇੱਕ ਦਾ ਨਹੀਂ ਹੋ ਸਕਦਾ, ਇਸ ਲਈ ਉਹਦਾ ਨੰਬਰ ਹੁਣੇ ਹੀ ਆਪਣੇ ਫੋਨ ਵਿੱਚੋਂ ਡਿਲੀਟ ਕਰ ਦੇ। ਮੈਂ ਆਪਣਾ ਫੋਨ ਚੁੱਕਿਆ ਤਾਂ ਜੀਤਾ ਮੈਨੂੰ ਫੋਨ ਕਰੀ ਜਾਂਦਾ ਸੀ, ਵਾਰ-ਵਾਰ ਮੇਰੇ ਕੋਲੋਂ ਮਾਫੀਆਂ ਮੰਗਣ ਦੇ ਮੈਸੇਜ ਭੇਜਦਾ ਸੀ। ਮੈਂ ਉਹਦਾ ਕੋਈ ਵੀ ਰਿਪਲਾਈ ਨਹੀਂ ਦਿੱਤਾ ਤੇ ਉਹਦਾ ਨੰਬਰ ਬਲੌਕ ਕਰਕੇ ਡਿਲੀਟ ਕਰ ਦਿੱਤਾ। ਮੈਂ ਜੀਤੇ ਨਾਲ ਆਪਣੀ ਸਾਰੀ ਸਾਂਝ ਖਤਮ ਕਰ ਦਿੱਤੀ ਸੀ। ਉਹਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਸੀ। ਮੇਰੇ ਦਿਲ ਵਿੱਚੋਂ ਜੀਤਾ ਲੱਥ ਗਿਆ ਸੀ। ਮੇਰੀ ਭੂਆ ਮੇਰੇ ਗਲ ਲੱਗ ਕੇ ਬਹੁਤ ਰੋਈ ਸੀ। ਮੈਂ ਕੀ ਕਰੀ ਜਾਂਦੀ ਸੀ, ਪਰ ਫਿਰ ਵੀ ਭੂਆ ਤੇ ਮੈਂ ਇੱਕ ਦੂਜੇ ਦਾ ਸਾਥ ਦਿੰਦੀਆਂ ਸੀ। ਮੈਨੂੰ ਪਤਾ ਸੀ ਕਿ ਮੇਰੀ ਭੂਆ ਬਹੁਤ ਚੰਗੀ ਆ। ਭੂਆ ਕਹਿਣ ਲੱਗੀ ਕਿ ਹੁਣ ਮੈਂ ਤੇਰੇ ਗਲ ਇਹੋ ਜਿਹਾ ਮੁੰਡਾ ਪਾਉਂਗੀ ਜੋ ਤੇਰੇ ਇਸ਼ਾਰਿਆਂ ਤੇ ਨੱਚੂਗਾ, ਤੈਨੂੰ ਪਿਆਰ ਨਾਲ ਰੱਖੂਗਾ ਤੇ ਤੇਰੀ ਹਰ ਇੱਕ ਗੱਲ ਮੰਨੂਗਾ। ਮੈਂ ਭੂਆ ਨੂੰ ਕਿਹਾ ਕਿ ਨਹੀਂ ਭੂਆ, ਹੁਣ ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ, ਮੇਰਾ ਤਾਂ ਮਨ ਭਰ ਗਿਆ, ਮੈਂ ਕਿਸੇ ਵੀ ਮੁੰਡੇ ਤੇ ਯਕੀਨ ਨਹੀਂ ਕਰ ਸਕਦੀ। ਭੂਆ ਕਹਿਣ ਲੱਗੀ ਕਿ ਸਾਰੇ ਮੁੰਡੇ ਇੱਕੋ ਜਿਹੇ ਨਹੀਂ ਹੁੰਦੇ, ਜੇ ਤੂੰ ਚਾਹੁੰਦੀ ਆ ਤਾਂ ਮੈਂ ਤੇਰੇ ਲਈ ਕੋਈ ਵਧੀਆ ਮੁੰਡਾ ਲੱਭਦੀ ਆ। ਜੀਤੇ ਨੇ ਤਾਂ ਸਾਨੂੰ ਧੋਖਾ ਦਿੱਤਾ ਸੀ, ਉਹਨੇ ਭੂਆ ਨੂੰ ਤੇ ਮੈਨੂੰ ਆਪਣੇ ਜਾਲ ਵਿੱਚ ਫਸਾਇਆ ਸੀ। ਮੈਨੂੰ ਤਾਂ ਉਹ ਕਦੀ ਮਿਲਿਆ ਹੀ ਨਹੀਂ ਸੀ, ਜਦ ਕਿ ਭੂਆ ਨੂੰ ਤਾਂ ਉਹ ਕਈ ਵਾਰ ਮਿਲ ਚੁੱਕਿਆ ਸੀ। ਭੂਆ ਉਹਨੂੰ ਬਾਹਰੋਂ ਬਾਹਰ ਹੀ ਮਿਲਦੀ ਸੀ, ਪਰ ਇਸ ਬਾਰੇ ਉਹਨੇ ਕਦੀ ਨਹੀਂ ਦੱਸਿਆ ਸੀ। ਬਸ ਇੰਨਾ ਕਹਿੰਦੀ ਸੀ ਕਿ ਮੈਂ ਆਪਣੇ ਬੁਆਏਫਰੈਂਡ ਨੂੰ ਮਿਲਣ ਲਈ ਚੱਲੀ ਆਂ। ਫੁੱਫੜ ਬਾਹਰ ਸੀ, ਇਸ ਲਈ ਉਹਨੂੰ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ ਸੀ ਤੇ ਭੂਆ ਜੀਤੇ ਦੇ ਨਾਲ ਖੁਸ਼-ਖੁਸ਼ ਹੀ ਰਹਿੰਦੀ ਸੀ। ਮੈਨੂੰ ਇਹ ਗੱਲਾਂ ਹੌਲੀ-ਹੌਲੀ ਪਤਾ ਲੱਗੀਆਂ ਸੀ। ਭੂਆ ਆਪਣੀ ਪਿਆਸ ਜੀਤੇ ਨਾਲ ਮਿਟਾਉਂਦੀ ਸੀ, ਕਿਉਂਕਿ ਫੁੱਫੜ ਤੋਂ ਬਿਨਾਂ ਤਾਂ ਉਹਨੂੰ ਆਪਣਾ ਆਪ ਅਧੂਰਾ ਜਿਹਾ ਲੱਗਦਾ ਸੀ। ਇਸ ਲਈ ਉਹਨੇ ਆਪਣਾ ਅਧੂਰਾਪਣ ਦੂਰ ਕਰਨ ਦੇ ਲਈ ਜੀਤੇ ਦੇ ਨਾਲ ਹੀ ਗੱਲਬਾਤ ਕਰ ਲਈ ਸੀ ਤੇ ਜੀਤੇ ਦੇ ਨਾਲ ਹੀ ਮੈਂ ਵੀ ਗੱਲ ਕਰਦੀ ਸੀ। ਮੈਂ ਵੀ ਕੋਈ ਹੋਰ ਬੁਆਏਫਰੈਂਡ ਲੱਭਣਾ ਜਿਹਦੇ ਨਾਲ ਮੈਂ ਆਪਣੀ ਪਿਆਸ ਬੁਝਾ ਲਿਆ ਕਰੂੰਗੀ। ਮੈਂ ਕਿਹਾ ਕਿ ਭੂਆ, ਤੂੰ ਇਹੋ ਜਿਹੇ ਕਿਉਂ ਕੰਮ ਕਰਦੀ ਐਂ? ਭੂਆ ਕਹਿਣ ਲੱਗੀ ਕਿ ਜਿਹੜਾ ਬੰਦਾ ਵਿਆਹ ਕਰਵਾ ਲੈਂਦਾ ਉਹਨੂੰ ਹੀ ਪਤਾ ਹੁੰਦਾ ਕਿ ਬੰਦੇ ਬਿਨਾਂ ਰਹਿਣਾ ਕਿੰਨਾ ਔਖਾ।
ਮੇਰਾ ਤੇਰੇ ਫੁੱਫੜ ਬਿਨਾਂ ਦਿਲ ਨਹੀਂ ਲੱਗਦਾ ਤੇ ਮੇਰਾ ਵੀ ਉਹ ਸਭ ਕੁਝ ਕਰਨ ਨੂੰ ਦਿਲ ਕਰਦਾ। ਇੱਕ ਦਿਨ ਮੈਂ ਤੇ ਭੂਆ ਬੈਠੀਆਂ ਸੀ, ਮੈਂ ਗੋਪੀ ਨਾਲ ਗੱਲ ਕਰਦੀ ਸੀ। ਗੋਪੀ ਮੇਰੇ ਨਾਲ ਕਾਫੀ ਰੋਮਾਂਟਿਕ ਜਿਹੀਆਂ ਗੱਲਾਂ ਕਰਦਾ ਸੀ। ਮੈਂ ਵੀ ਉਹਦੇ ਨਾਲ ਰੋਮਾਂਟਿਕ ਜਿਹੀਆਂ ਗੱਲਾਂ ਕਰਨ ਲੱਗ ਪਈ ਸੀ, ਜਦ ਕਿ ਮੈਨੂੰ ਸ਼ਰਮ ਵੀ ਆਉਂਦੀ ਸੀ, ਪਰ ਮੈਂ ਸਭ ਕੁਝ ਹੀ ਇਗਨੋਰ ਕੀਤਾ ਸੀ ਤੇ ਗੋਪੀ ਦੇ ਨਾਲ ਆਪਣਾ ਟਾਈਮ ਸਪੈਂਡ ਕਰਦੀ ਸੀ। ਭੂਆ ਮੈਨੂੰ ਕਹਿਣ ਲੱਗੀ ਕਿ ਤੂੰ ਕਿਹੜਾ ਇਹਦੇ ਨਾਲ ਪੱਕਾ ਵਿਆਹ ਕਰਵਾਉਣਾ, ਕਿਉਂ ਨਾ ਤੂੰ ਮੇਰੀ ਵੀ ਗੋਪੀ ਦੇ ਨਾਲ ਗੱਲ ਕਰਵਾ ਦੇ, ਮੈਂ ਤੇਰਾ ਕਿਤੇ ਵਧੀਆ ਰਿਸ਼ਤਾ ਕਰਵਾ ਦੇਵਾਂਗੀ ਤੇ ਗੋਪੀ ਦੇ ਨਾਲ ਮੈਂ ਆਪਣੀ ਪਿਆਸ ਵੀ ਬੁਝਾ ਲਵਾਂਗੀ, ਕਿਉਂਕਿ ਜੀਤੇ ਨੇ ਤਾਂ ਮੈਨੂੰ ਧੋਖਾ ਦਿੱਤਾ ਸੀ, ਇਸ ਲਈ ਮੈਂ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੀ ਹੁਣ। ਪਰ ਗੋਪੀ ਦਾ ਤਾਂ ਆਪਣੇ ਦੋਵਾਂ ਨੂੰ ਪਤਾ ਹੀ ਆ ਕਿ ਉਹ ਬਹੁਤ ਸਹੀ ਆ, ਆਪਾਂ ਉਹਨੂੰ ਸਾਂਝਾ ਰੱਖ ਲੈਂਦੇ ਹਾਂ। ਤੂੰ ਵਿਆਹ ਤਾਂ ਕਿਤੇ ਹੋਰ ਨਾਲ ਹੀ ਕਰਵਾਉਣਾ, ਗੋਪੀ ਵੀ ਤੇਰੇ ਨਾਲ ਟਾਈਮ ਪਾਸ ਹੀ ਕਰਦਾ ਹੋਊਗਾ, ਆਪਾਂ ਦੋਵੇਂ ਗੋਪੀ ਨਾਲ ਆਪਣੀ ਇੱਛਾ ਪੂਰੀ ਕਰ ਲਿਆ ਕਰਾਂਗੀਆਂ। ਮੈਂ ਕਿਹਾ ਕਿ ਭੂਆ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਐ, ਤੂੰ ਕਿਸੇ ਹੋਰ ਮੁੰਡੇ ਨਾਲ ਗੱਲ ਕਰ ਲੈ, ਕਿਉਂ ਤੂੰ ਉਸੇ ਮੁੰਡੇ ਨਾਲ ਹੀ ਗੱਲ ਕਰਦੀ ਐ ਜੋ ਮੁੰਡਾ ਮੈਨੂੰ ਪਸੰਦ ਹੁੰਦਾ? ਭੂਆ ਕਹਿਣ ਲੱਗੀ ਕਿ ਮੈਂ ਹੁਣ ਹੋਰ ਮੁੰਡਾ ਨਹੀਂ ਲੱਭਣਾ, ਚੱਲ ਗੋਪੀ ਨਾਲ ਮੇਰੀ ਵੀ ਗੱਲ ਕਰਵਾ। ਮੈਂ ਭੂਆ ਦੀ ਗੱਲ ਗੋਪੀ ਨਾਲ ਕਰਵਾ ਦਿੱਤੀ, ਜਦ ਕਿ ਮੈਂ ਗੋਪੀ ਨੂੰ ਭੂਆ ਬਾਰੇ ਕੁਝ ਵੀ ਨਹੀਂ ਦੱਸਿਆ ਸੀ। ਮੈਂ ਗੋਪੀ ਨੂੰ ਕਿਹਾ ਕਿ ਤੂੰ ਸਾਨੂੰ ਦੋਵਾਂ ਨੂੰ ਖੁਸ਼ ਕਰ ਸਕਦਾ? ਲਵਲੀ ਨਾਲੋਂ ਜ਼ਿਆਦਾ ਸੋਹਣਾ ਸੀ ਤੇ ਉਹ ਜਵਾਨ ਸੀ, ਜਦ ਕਿ ਲਵਲੀ ਤਾਂ ਹਜੇ ਨਿਆਣੀ ਆ, ਪਰ ਤੂੰ ਮੇਰੇ ਨਾਲ ਆਪਣੀ ਤੇ ਮੇਰੀ ਪਿਆਸ ਬੁਝਾ ਸਕਦਾ? ਮੈਂ ਭੂਆ ਦੀ ਇਹ ਗੱਲ ਸੁਣ ਕੇ ਹੈਰਾਨ ਹੀ ਸੀ ਕਿ ਭੂਆ ਕਿੰਨੀ ਹਵਸ ਦੀ ਭਰੀ ਹੋਈ ਸੀ, ਜੋ ਆਪ ਹੀ ਮੁੰਡਿਆਂ ਨੂੰ ਆਪਣੇ ਨਾਲ ਉਹ ਸਭ ਕੁਝ ਕਰਨ ਲਈ ਕਹਿੰਦੀ ਸੀ। ਹਾਲਾਂ ਤੱਕ ਕਿ ਮੈਂ ਕਿਸੇ ਮੁੰਡੇ ਨਾਲ ਕੁਝ ਵੀ ਨਹੀਂ ਕੀਤਾ ਸੀ, ਜਦ ਕਿ ਮੇਰੀ ਜ਼ਿੰਦਗੀ ਵਿੱਚ ਦੂਸਰਾ ਬੁਆਏਫਰੈਂਡ ਵੀ ਆ ਗਿਆ ਸੀ। ਜਦੋਂ ਭੂਆ ਨੇ ਗੋਪੀ ਨੂੰ ਇਹ ਗੱਲ ਕਹੀ ਤਾਂ ਗੋਪੀ ਪਹਿਲਾਂ ਤਾਂ ਥੋੜ੍ਹਾ ਝਿਜਕਦਾ ਸੀ, ਫਿਰ ਕਹਿਣ ਲੱਗਾ ਕਿ ਨਹੀਂ, ਮੈਂ ਇੱਦਾਂ ਦਾ ਬਿਲਕੁਲ ਵੀ ਨਹੀਂ ਆ, ਮੈਂ ਸਿਰਫ ਲਵਲੀ ਨੂੰ ਹੀ ਪਿਆਰ ਕਰਦਾ। ਭੂਆ ਕਹਿਣ ਲੱਗੀ ਕਿ ਲਵਲੀ ਕੋਲੋਂ ਨਾ ਡਰ, ਉਹਦੇ ਵੱਲੋਂ ਤਾਂ ਪੂਰੀ ਹਾਂ ਹੀ ਆ, ਇਸ ਲਈ ਉਹਨੇ ਮੈਨੂੰ ਤੇਰੇ ਨਾਲ ਗੱਲ ਕਰਨ ਲਈ ਕਿਹਾ। ਉਹ ਮੰਨਦੀ ਆ ਕਿ ਆਪਾਂ ਦੋਵੇਂ ਹੀ ਆਪਣੀ ਪਿਆਸ ਬੁਝਾ ਸਕਦੇ ਹਾਂ। ਮੈਂ ਆਪਣੇ ਮੂੰਹ 'ਤੇ ਹੱਥ ਰੱਖ ਕੇ ਬੈਠੀ ਸੀ ਕਿ ਗੱਲ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚ ਗਈ ਸੀ। ਮੇਰਾ ਬੁਆਏਫਰੈਂਡ ਗੋਪੀ, ਜੋ ਮੇਰੇ ਨਾਲ ਪਿਆਰ ਦੇ ਵਾਅਦੇ ਕਰਦਾ ਸੀ, ਮੈਨੂੰ ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦਾ ਸੀ। ਭੂਆ ਦੇ ਇੱਕ ਦੋ ਵਾਰ ਜ਼ੋਰ ਪਾਉਣ 'ਤੇ ਉਹ ਮੰਨ ਗਿਆ ਸੀ। ਕਹਿਣ ਲੱਗਾ ਕਿ ਜੇ ਲਵਲੀ ਇਸ ਗੱਲ ਨੂੰ ਮੰਨਦੀ ਆ ਤਾਂ ਮੈਨੂੰ ਵੀ ਕੋਈ ਇਤਰਾਜ਼ ਨਹੀਂ। ਮੈਂ ਹੈਰਾਨ ਸੀ ਕਿ
ਵੀ ਇਹੋ ਜਿਹਾ ਹੀ ਸੀ ਜੋ ਫਟਾਫਟ
ਸਾਡੇ ਦੋਵਾਂ ਨਾਲ ਆਪਣੀ ਪਿਆਸ ਬੁਝਾਉਣ ਨੂੰ ਮੰਨ ਹੀ ਗਿਆ ਸੀ। ਭੂਆ ਮੈਨੂੰ ਕਹਿਣ ਲੱਗੀ ਕਿ ਮੈਂ ਗੋਪੀ ਨੂੰ ਘਰੇ ਬੁਲਾਉਣਾ ਚਾਹੁੰਦੀ ਆ ਤੇ ਤੂੰ ਅੰਦਰੋਂ ਬਾਹਰ ਨਹੀਂ ਨਿਕਲਣਾ, ਕਿਉਂਕਿ ਮੈਂ ਆਪਣੀ ਪਿਆਸ ਗੋਪੀ ਨਾਲ ਬੁਝਾ ਲਵਾਂਗੀ ਤੇ ਉਹਨੂੰ ਵਾਪਸ ਭੇਜ ਦੇਵਾਂਗੀ, ਫਿਰ ਤੈਨੂੰ ਆਵਾਜ਼ ਮਾਰ ਕੇ ਹੀ ਬਾਹਰ ਬੁਲਾ ਲਵਾਂਗੀ। ਇਸ ਤੋਂ ਪਹਿਲਾਂ ਤੂੰ ਨਹੀਂ ਆਉਣਾ, ਇਹ ਨਾ ਹੋਵੇ ਕਿ ਤੈਨੂੰ ਦੇਖ ਕੇ ਕਿਤੇ ਗੋਪੀ ਦਾ ਮਨ ਡੋਲ ਜਾਵੇ ਤੇ ਉਹ ਮੇਰੇ ਨਾਲ ਕੁਝ ਵੀ ਨਾ ਕਰੇ।
ਮੇਰਾ ਤਾਂ ਬਹੁਤ ਦਿਲ ਕਰ ਰਿਹਾ ਸੀ ਕਿ ਮੈਂ ਵੀ ਉਹ ਸਭ ਕੁਝ ਕਰਾਂ। ਤੇਰੇ ਫੁੱਫੜ ਨੇ ਤਾਂ ਜਾਣ ਲੱਗੇ ਨੇ ਇੱਕ ਵਾਰ ਵੀ ਨਹੀਂ ਸੋਚਿਆ ਮੈਂ ਉਹਦੇ ਬਿਨਾਂ ਇਕੱਲੀ ਕਿੱਦਾਂ ਰਹੂੰਗੀ। ਮੈਂ ਭੂਆ ਦੀਆਂ ਗੱਲਾਂ ਸੁਣ ਕੇ ਚੁੱਪ ਸੀ। ਭੂਆ ਨੇ ਗੋਪੀ ਨੂੰ ਫੋਨ ਕੀਤਾ ਤੇ ਆਉਣ ਲਈ।
ਕਿਹਾ।
ਗੋਪੀ ਪਹਿਲਾਂ ਹੀ ਬਿਲਕੁਲ ਤਿਆਰ ਸੀ। ਕਹਿਣ ਲੱਗਾ ਕਿ ਪਹਿਲਾਂ ਮੈਂ ਲਵਲੀ ਨੂੰ ਮਿਲੂੰਗਾ ਤੇ ਫੇਰ ਤੈਨੂੰ। ਭੂਆ ਕਹਿਣ ਲੱਗੀ ਕਿ ਉਹ ਤਾਂ ਸੌਂ ਗਈ ਆ, ਤੂੰ ਮੇਰੇ ਕੋਲ ਹੀ ਆ ਜਾ, ਮੈਂ ਤੇਰੇ ਨਾਲ ਉਹ ਸਭ ਕੁਝ ਕਰਨ ਨੂੰ ਤਿਆਰ ਆ। ਗੋਪੀ ਨੇ ਝੱਟ ਹਾਂ ਕੀਤੀ, ਕਹਿਣ ਲੱਗਾ ਕਿ ਠੀਕ ਆ, ਮੈਂ ਹੁਣੇ ਹੀ ਆਉਣਾ। ਉਹਨਾਂ ਨੇ ਇੱਧਰ ਮੈਨੂੰ ਕਹਿ ਦਿੱਤਾ ਕਿ ਤੂੰ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲੈ। ਮੈਂ ਤਾਂ ਆਪਣੇ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਤੇ ਭੂਆ ਨੇ ਬਾਹਰੋਂ ਵੀ ਦਰਵਾਜ਼ਾ ਬੰਦ ਕਰ ਦਿੱਤਾ। ਇੰਨੇ ਚਿਰ ਨੂੰ ਗੋਪੀ ਵੀ ਆ ਗਿਆ ਸੀ। ਭੂਆ ਤੇ ਗੋਪੀ ਇੱਕੋ ਕਮਰੇ ਵਿੱਚ ਸੀ ਤੇ ਆਪਣੀ ਹਵਸ ਇੱਕ ਦੂਜੇ ਨਾਲ ਮਿਟਾ ਰਹੇ ਸੀ। ਕਾਫੀ ਟਾਈਮ ਬਾਅਦ ਉਹ ਕਮਰੇ ਵਿੱਚੋਂ ਬਾਹਰ ਨਿਕਲੇ ਤੇ ਗੋਪੀ ਚਲਾ ਗਿਆ ਸੀ। ਭੂਆ ਨੇ ਬਾਹਰੋਂ ਮੇਰਾ ਦਰਵਾਜ਼ਾ ਖੋਲ੍ਹਿਆ ਤੇ ਮੈਨੂੰ ਆਵਾਜ਼ ਮਾਰੀ ਕਿ ਲਵਲੀ, ਦਰਵਾਜ਼ਾ ਖੋਲ੍ਹ, ਗੋਪੀ ਤਾਂ ਚਲਾ ਗਿਆ। ਮੈਂ ਫਟਾਫਟ ਉੱਠ ਕੇ ਦਰਵਾਜ਼ਾ ਖੋਲ੍ਹ ਦਿੱਤਾ ਸੀ। ਮੈਨੂੰ ਨੀਂਦ ਨਹੀਂ ਆ ਰਹੀ ਸੀ, ਮੈਂ ਤਾਂ ਜਾਗ ਹੀ ਰਹੀ ਸੀ, ਕਿਉਂਕਿ ਮੇਰੇ ਦਿਮਾਗ ਵਿੱਚ ਤਾਂ ਇਹੀ ਸਭ ਕੁਝ ਚੱਲ ਰਿਹਾ ਸੀ ਕਿ ਭੂਆ ਕਿੱਦਾਂ ਦੀ ਔਰਤ ਆ ਜੋ ਆਪਣੀ ਪਿਆਸ ਕਿਸੇ ਬੇਗਾਨੇ ਮਰਦ ਨਾਲ ਮਿਟਾਉਣਾ ਚਾਹੁੰਦੀ ਆ, ਤੇ ਉਹ ਵੀ ਵਿਆਹੀ ਵਰੀ ਹੋ ਕੇ। ਕੀ ਉਹਦਾ ਘਰ ਵਾਲਾ ਕਿਸੇ ਸ਼ੌਂਕ ਲਈ ਥੋੜ੍ਹਾ ਬਾਹਰ ਗਿਆ ਸੀ? ਉਹ ਤਾਂ ਬਾਹਰ ਕਮਾਈ ਕਰਨ ਦੇ ਲਈ ਗਿਆ ਸੀ ਤਾਂ ਕਿ ਉਹਦੇ ਬੱਚੇ ਤੇ ਉਹਦੀ ਘਰਵਾਲੀ ਸੁਖੀ ਤੇ ਖੁਸ਼ੀ ਦੀ ਜ਼ਿੰਦਗੀ ਬਤੀਤ ਕਰੇ।
ਪਰ
ਭੂਆ ਨੇ ਤਾਂ ਮਗਰੋਂ ਫੁੱਫੜ ਨੂੰ ਧੋਖਾ ਦਿੱਤਾ ਸੀ ਤੇ ਹੋਰਾਂ ਮੁੰਡਿਆਂ ਨਾਲ ਉਹ ਸਭ ਕੁਝ ਕਰਦੀ ਸੀ। ਮੇਰੇ ਦਿਮਾਗ ਵਿੱਚ ਇੱਦਾਂ ਦੀਆਂ ਗੱਲਾਂ ਆਉਣ ਲੱਗੀਆਂ ਸੀ ਕਿ ਭੂਆ ਨੇ ਕੀਤਾ ਤਾਂ ਕਿਤੇ ਜ਼ਰੂਰ ਗਲਤੀ ਸੀ। ਮੈਂ ਵੀ ਸੋਚਿਆ ਕਿ ਮੈਂ ਗੋਪੀ ਨਾਲ ਹੁਣ ਗੱਲ ਨਹੀਂ ਕਰਨੀ, ਕਿਉਂਕਿ ਮੇਰੀ ਵੀ ਇਹੋ ਹੀ ਆਦਤ ਬਣ ਜਾਣੀ ਸੀ ਜੋ ਭੂਆ ਦੀ ਸੀ। ਮੈਂ ਹਜੇ ਤੱਕ ਕਿਸੇ ਮੁੰਡੇ ਨਾਲ ਆਪਣੀ ਇੱਜ਼ਤ ਸ਼ੇਅਰ ਨਹੀਂ ਕੀਤੀ ਸੀ। ਮੈਂ ਕਿਸੇ ਵੀ ਮੁੰਡੇ ਨੂੰ ਹੱਥ ਲਾਉਣ ਨਹੀਂ ਦਿੱਤਾ ਸੀ। ਇਸ ਲਈ ਮੈਨੂੰ ਤਾਂ ਉਸ ਫੀਲਿੰਗ ਦਾ ਪਤਾ ਵੀ ਨਹੀਂ ਸੀ ਜੋ ਇੱਕ ਮੁੰਡੇ ਤੇ ਕੁੜੀ ਦੇ ਵਿੱਚ ਹੁੰਦੀ ਆ। ਮੈਂ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਦਾ ਨਾਮ ਦੇਣਾ ਚਾਹੁੰਦੀ ਸੀ। ਮੇਰੇ ਦਿਮਾਗ ਵਿੱਚ ਬਹੁਤ ਕੁਝ ਆ ਰਿਹਾ ਸੀ। ਮੈਂ ਆਪਣੀ ਮਾਸੀ ਦੀ ਕੁੜੀ ਨੂੰ ਫੋਨ ਕੀਤਾ ਤੇ ਉਹਦੇ ਨਾਲ ਇਹ ਸਾਰੀ ਗੱਲ ਸ਼ੇਅਰ ਕੀਤੀ। ਉਹ ਕਾਫੀ ਸਿਆਣੀ ਤੇ ਸਮਝਦਾਰ ਸੀ। ਉਹ ਮੈਨੂੰ ਕਹਿਣ ਲੱਗੀ ਕਿ ਲਵਲੀ, ਜੇ ਤੂੰ ਚੰਗੀ ਚਾਹੁੰਦੀ ਆ ਨਾ, ਤਾਂ ਆਪਣੀ ਭੂਆ ਦਾ ਘਰ ਛੱਡ ਕੇ ਆਪਣੇ ਮਾਂ ਪਿਓ ਦੇ ਕੋਲ ਰਹਿਣ ਲਈ ਆ ਜਾ। ਜੇ ਤੂੰ ਇੱਕ ਸਾਲ ਤੂੰ ਉੱਥੇ ਹੋਰ ਰਹਿ ਗਈ ਤਾਂ ਤੂੰ ਧੰਦੇ ਕਰਨ ਵਾਲੀ ਬਣ ਜਾਵੇਂਗੀ, ਤਾਂ ਤੇਰੀ ਜ਼ਿੰਦਗੀ ਨਰਕ ਬਣ ਜਾਊਗੀ ਤੇ ਤੈਨੂੰ ਕੋਈ ਵੀ ਚੰਗਾ ਨਹੀਂ ਸਮਝੂਗਾ, ਤੇਰੇ ਮਾਂ ਪਿਓ ਵੀ ਤੇਰੇ ਤੋਂ ਛੁੱਟ ਜਾਣਗੇ। ਮੈਂ ਸਿੰਮੀ ਦੀ ਗੱਲ ਨੂੰ ਆਪਣੇ ਦਿਮਾਗ ਵਿੱਚ ਪਾਇਆ ਤੇ ਆਪਣੀ ਭੂਆ ਨੂੰ ਇਹ ਗੱਲ ਨਹੀਂ ਦੱਸੀ ਕਿ ਮੈਂ ਸਿੰਮੀ ਨਾਲ ਇਹ ਗੱਲ ਸਭ ਸ਼ੇਅਰ ਕੀਤੀ ਆ ਜਾਂ ਨਹੀਂ, ਤਾਂ ਭੂਆ ਨੇ ਮੈਨੂੰ ਆਉਣ ਨਹੀਂ ਦੇਣਾ ਸੀ। ਮੈਂ ਸ਼ਾਂਤ ਹੋ ਗਈ ਸੀ, ਕਿਉਂਕਿ ਮੈਨੂੰ ਸਮਝ ਆ ਗਈ ਸੀ ਕਿ ਜਦੋਂ ਇਨਸਾਨ ਇਹੋ ਜਿਹੇ ਕੰਮ ਕਰਨ ਲੱਗ ਜਾਂਦਾ ਤਾਂ ਉਹਦੇ ਕੋਲ ਰਹਿ ਨਹੀਂ ਹੁੰਦਾ।
ਇਸ ਲਈ ਉਹ ਹੁਣ ਫੁੱਫੜ ਦੇ ਬਿਨਾਂ ਨਹੀਂ ਰਹਿ ਸਕਦੀ ਸੀ ਤੇ ਫੁੱਫੜ ਉਹਦੇ ਕੋਲ ਤਾਂ ਆ ਨਹੀਂ ਸਕਦਾ ਸੀ। ਇਸ ਲਈ ਉਹਨੇ ਦੂਸਰਾ ਰਸਤਾ ਚੁਣ ਲਿਆ ਸੀ ਕਿ ਕਿਸੇ ਹੋਰ ਮੁੰਡੇ ਦੇ ਨਾਲ ਬਸ ਆਪਣੀ ਹਵਸ ਮਿਟਾਉਣ ਨਾਲ ਮਤਲਬ ਸੀ ਤੇ ਉੱਪਰੋਂ ਉਹ ਫੁੱਫੜ ਨੂੰ ਧੋਖਾ ਵੀ ਦਿੰਦੀ ਸੀ। ਪਰ ਇਹ ਹੈ ਸਭ ਗਲਤ ਸੀ। ਇਹ ਗੱਲ ਸਿਰਫ ਇੱਥੋਂ ਤੱਕ ਹੀ ਨਹੀਂ ਸੀ। ਇੱਕ ਵਿਆਹੀ ਹੋਈ ਔਰਤ ਤੇ ਇੱਕ ਕੁਆਰੇ ਮੁੰਡੇ ਦੇ ਵਿੱਚ ਹੋਰ ਵੀ ਬਹੁਤ ਕੁਝ ਹੁੰਦਾ। ਇਸ ਲਈ ਮੈਂ ਇਹੀ ਸੋਚਿਆ ਕਿ ਮੈਂ ਹੁਣ ਭੂਆ ਦੇ ਕੋਲ ਨਹੀਂ ਰਹੂੰਗੀ। ਭਾਵੇਂ ਭੂਆ ਨਾਲ ਮੇਰਾ ਬਹੁਤ ਪਿਆਰ ਸੀ, ਪਰ ਮੈਂ ਇਹਨਾਂ ਕੰਮਾਂ ਤੋਂ ਦੂਰ ਰਹਿਣਾ ਚਾਹੁੰਦੀ ਸੀ, ਕਿਉਂਕਿ ਮੇਰੀ ਇੱਜ਼ਤ ਹਜੇ ਮੇਰੇ ਹੱਥ ਵਿੱਚ ਸੀ ਤੇ ਮੈਂ ਆਪਣੀ ਇੱਜ਼ਤ ਨੂੰ ਬਰਬਾਦ ਨਹੀਂ ਕੀਤਾ ਸੀ। ਮੈਂ ਔਖੀ ਸੌਖੀ ਭੂਆ ਕੋਲ ਪਲੱਸ 2 ਕੀਤੀ। ਭੂਆ ਤਾਂ ਆਪਣੀਆਂ ਰੰਗ ਰਲੀਆਂ ਵਿੱਚ ਮਸਤ ਸੀ, ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਉਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀ। ਉਹ ਤਾਂ ਬਸ ਆਪਣੇ ਬੁਆਏਫਰੈਂਡ ਦੇ ਨਾਲ ਨਜ਼ਾਰੇ ਲੈਂਦੀ ਸੀ। ਮੈਂ ਪਲੱਸ 2 ਦੇ ਪੇਪਰ ਦਿੱਤੇ ਤੇ ਦੂਸਰੇ ਦਿਨ ਹੀ ਆਪਣੇ ਘਰ ਆ ਗਈ। ਭੂਆ ਹੈਰਾਨ ਸੀ ਕਿ ਇੱਕਦਮ ਤੂੰ ਆਪਣੇ ਘਰ ਕਿੱਦਾਂ ਚਲੀ ਗਈ ਐ? ਮੈਂ ਕਿਹਾ ਕਿ ਭੂਆ, ਮੇਰਾ ਦਿਲ ਨਹੀਂ ਲੱਗਦਾ, ਮਾਂ ਪਿਓ ਨੂੰ ਵੀ ਇੱਕ ਵਾਰ ਮਿਲਣਾ ਵੀ ਚਾਹੀਦਾ। ਮੈਂ ਭੂਆ ਨੂੰ ਸ਼ੱਕ ਵੀ ਨਹੀਂ ਹੋਣ ਦਿੱਤਾ ਸੀ। ਮੈਂ ਭੂਆ ਨਾਲ ਉੱਦਾਂ ਹੀ ਪਿਆਰ ਕਰਦੀ ਸੀ, ਪਰ ਭੂਆ ਦੇ ਵਾਂਗ ਆਪਣੀ ਜ਼ਿੰਦਗੀ ਨਰਕ ਨਹੀਂ ਬਣਾਉਣਾ ਚਾਹੁੰਦੀ ਸੀ। ਫਿਰ ਇੱਕ ਦਿਨ ਮੈਂ ਆਪਣੀ ਮਾਸੀ ਦੀ ਕੁੜੀ ਸਿੰਮੀ ਨੂੰ ਆਪਣੇ ਘਰ ਬੁਲਾਇਆ ਤੇ ਆਪਣੀ ਮੰਮੀ ਨੂੰ ਕੋਲ ਬਿਠਾ ਕੇ ਫਿਰ ਇੱਕ ਵਾਰ ਸਾਰੀ ਗੱਲ ਆਪਣੀ ਮਾਂ ਨੂੰ ਦੱਸ ਦਿੱਤੀ। ਮੇਰੀ ਮਾਂ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਤੇ ਕਹਿਣ ਲੱਗੀ ਕਿ ਰੱਬ ਦਾ ਲੱਖ ਲੱਖ ਸ਼ੁਕਰ ਆ ਕਿ ਤੂੰ ਆਪਣੀ ਇੱਜ਼ਤ ਬਚਾ ਲਈ, ਪਰ ਤੇਰੀ ਭੂਆ ਇਹੋ ਜਿਹੀ ਕਦੋਂ ਤੋਂ ਬਣ ਗਈ? ਸਾਨੂੰ ਤਾਂ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਆ। ਮੈਂ ਦੱਸਿਆ ਨਹੀਂ, ਭੂਆ ਹੁਣ ਪਹਿਲਾਂ ਵਰਗੀ ਨਹੀਂ ਰਹਿ ਗਈ। ਮੰਮੀ ਨੇ ਚੰਗਾ ਰਿਸ਼ਤਾ ਮੇਰਾ ਵੇਖਿਆ ਤੇ ਮੇਰਾ ਵਿਆਹ ਕਰ ਦਿੱਤਾ। ਜਿੱਥੇ ਮੇਰਾ ਵਿਆਹ ਹੋਇਆ, ਉਹ ਮੁੰਡਾ ਬਹੁਤ ਚੰਗਾ ਸੀ। ਭੂਆ ਕਹਿਣ ਲੱਗੀ ਕਿ ਇਹਦਾ ਰਿਸ਼ਤਾ ਤਾਂ ਮੈਂ ਕਰਵਾਉਣਾ ਸੀ। ਮੈਂ ਕਿਹਾ ਕਿ ਭੂਆ, ਕੋਈ ਗੱਲ ਨਹੀਂ, ਵਿਆਹ ਹੀ ਤਾਂ ਕਰਵਾਉਣਾ ਸੀ, ਜਿੱਥੇ ਚੰਗਾ ਰਿਸ਼ਤਾ ਮਿਲਿਆ ਉੱਥੇ ਹੀ ਕਰਵਾ ਲਿਆ। ਭੂਆ ਨਾਲ ਮੈਂ ਕੋਈ ਵੀ ਗੁੱਸਾ ਗਿਲਾ ਨਹੀਂ ਸੀ ਰੱਖਿਆ, ਪਰ ਚਾਹੁੰਦੀ ਸੀ ਕਿ ਲਵਲੀ ਦਾ ਰਿਸ਼ਤਾ ਮੈਂ ਹੀ ਕਰਵਾਵਾਂ, ਮੈਂ ਹੀ ਸਾਰੀ ਵਡਿਆਈ ਲਵਾਂ। ਪਰ ਮੇਰੀ ਮਾਂ ਲਈ ਤੇ ਮੇਰੀ ਮਾਸੀ ਨੇ ਚੰਗਾ ਰਿਸ਼ਤਾ ਵੇਖ ਕੇ ਮੇਰਾ ਵਿਆਹ ਕਰ ਦਿੱਤਾ। ਮੇਰਾ ਘਰ ਵਾਲਾ ਬਹੁਤ ਚੰਗਾ ਸੀ। ਸੁਹਾਗ ਰਾਤ ਨੂੰ ਬਹੁਤ ਖੁਸ਼ ਹੋਇਆ ਸੀ। ਉਹ ਮੈਨੂੰ ਕਹਿਣ ਲੱਗਾ ਕਿ ਭਾਵੇਂ ਹੀ ਤੇਰੀ ਕਿਸੇ ਨਾਲ ਗੱਲ ਹੋਵੇ ਜਾਂ ਨਾ, ਭਾਵੇਂ ਤੂੰ ਮੇਰੇ ਕੋਲ ਝੂਠ ਬੋਲੇ ਜਾਂ ਨਾ ਬੋਲੇ, ਪਰ ਤੇਰੀ ਇੱਜ਼ਤ ਨੇ ਮੈਨੂੰ ਤੇਰੇ ਸੱਚੇ ਹੋਣ ਦਾ ਸਬੂਤ ਦੇ ਹੀ ਦਿੱਤਾ। ਤੂੰ ਤਾਂ ਬਿਲਕੁਲ ਸਹੀ ਹੈ। ਮੈਂ ਉਹਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਈ ਸੀ। ਉਹਨੇ ਮੈਨੂੰ ਪਿਆਰ ਨਾਲ ਗਲੇ ਲਾਇਆ ਤੇ ਸਾਰੀ ਜ਼ਿੰਦਗੀ ਮੈਨੂੰ ਖੁਸ਼ ਰੱਖਣ ਦਾ ਵਾਅਦਾ ਵੀ ਕੀਤਾ। ਮੈਂ ਭੂਆ ਕੋਲ ਹੁਣ ਜਾਣਾ ਆਉਣਾ ਹੀ ਘੱਟ ਕਰ ਦਿੱਤਾ ਸੀ, ਕਿਉਂਕਿ ਭੂਆ ਦੇ ਲੱਛਣ ਠੀਕ ਨਹੀਂ ਸੀ। ਮੇਰਾ ਘਰ ਵਾਲਾ ਬੜਾ ਹੀ ਸਿਆਣਾ ਤੇ ਸੂਝਵਾਨ ਸੀ। ਇਸ ਲਈ ਮੈਂ ਭੂਆ ਦੀ ਵੀ ਕੋਈ ਗੱਲ ਆਪਣੇ ਘਰ ਵਾਲੇ ਨੂੰ ਪਤਾ ਨਹੀਂ ਲੱਗਣ ਦੇਣਾ ਚਾਹੁੰਦੀ ਸੀ, ਕਿਉਂਕਿ ਇਹ ਵੀ ਭੂਆ ਦੀ ਇੱਜ਼ਤ ਦੀ ਗੱਲ ਸੀ। ਭਾਵੇਂ ਹੀ ਭੂਆ ਮੇਰੇ ਨਾਲ ਫੋਨ 'ਤੇ ਹਰ ਗੱਲ ਸ਼ੇਅਰ ਕਰਦੀ ਸੀ, ਪਰ ਮੈਂ ਉਹਨੂੰ ਦੱਸ ਦਿੱਤਾ ਸੀ ਕਿ ਮੇਰੇ ਘਰ ਵਾਲੇ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੋਣ ਦੇਣਾ।
ਮੇਰਾ ਘਰ ਵਾਲਾ ਵੀ ਭੂਆ ਦੀ ਬਹੁਤ ਇੱਜ਼ਤ ਕਰਦਾ ਸੀ ਤੇ ਭੂਆ ਵੀ ਸਾਡੇ ਨਾਲ ਸਹੀ ਹੀ ਰਹਿੰਦੀ ਸੀ। ਪਰ ਮੈਂ ਇਹ ਵੀ ਸੋਚਦੀ ਸੀ ਕਿ ਕਿਤੇ ਨਾ ਕਿਤੇ ਫੁੱਫੜ ਦੀ ਵੀ ਗਲਤੀ ਸੀ। ਉਹਨੂੰ ਵੀ ਚਾਹੀਦਾ ਸੀ ਕਿ ਇੱਕ ਵਾਰ ਆ ਕੇ ਘਰ ਗੇੜਾ ਤਾਂ ਜ਼ਰੂਰ ਮਾਰਨਾ ਚਾਹੀਦਾ ਹੀ ਸੀ, ਕਿਉਂਕਿ ਆਪਣੀ ਘਰਵਾਲੀ ਦੇ ਬਾਰੇ ਵੀ ਜ਼ਰੂਰ ਸੋਚਣਾ ਚਾਹੀਦਾ। ਤੇ ਉੱਪਰੋਂ ਉਹ ਹਜੇ ਜਵਾਨ ਸੀ। ਹਰ ਔਰਤ ਨੂੰ ਪੈਸਾ ਤੇ ਜਾਇਦਾਦ ਦੇ ਨਾਲ ਮਤਲਬ ਨਹੀਂ ਹੁੰਦਾ, ਔਰਤ ਪਿਆਰ ਦੀ ਵੀ ਭੁੱਖੀ ਹੁੰਦੀ ਆ। ਇਸ ਲਈ ਸਭ ਤੋਂ ਪਹਿਲਾਂ ਔਰਤ ਦੇ ਪਿਆਰ ਬਾਰੇ ਸੋਚਣਾ ਚਾਹੀਦਾ ਤੇ ਫਿਰ ਜਾਇਦਾਦ ਤਾਂ ਮਿਲ ਹੀ ਜਾਂਦੀ ਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।